ਇੱਕ ਬੰਦੀ ਸਿੰਘਾਂ ਦੀ ਰਿਹਾਈ, 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੁੰਦੇ ਆ। ਪਾਣੀਆਂ ਦੇ ਉੱਤੇ ਸਿਆਸਤ ਬਹੁਤ ਕੀਤੀ ਜਾਂਦੀ ਹੈ, SYL ਤੇ ਸਿਆਸਤ ਕੀਤੀ ਜਾਂਦੀ ਆ।
ਪਾਰਟੀ ਨੂੰ ਚੁਣਨ ਵਾਲੇ ਅਸੀਂ ਤੁਸੀਂ ਹੈ ਨਾ, ਪੰਜਾਬ ਦੀ ਜਨਤਾ ਹੀ ਨਾ।
ਜੇ ਇਹ ਕੁਝ ਕਰਨਗੇ ਤੇ ਜਿੱਦਾਂ ਬਦਲਾਅ ਵਾਲੇ ਹੁਣ ਦੇਖੋ, ਮਤਲਬ
ਨਹੀਂ ਤਾਂ ਹੁਣ ਪੰਜਾਬ ਦੀ ਜਨਤਾ ਬਦਲਾਅ ਹੀ ਕਰਦੀ ਰਹੂਗੀ।
ਮੈਂ ਤਾਂ ਇਹ ਕਹਿਣਾ ਕਿ ਕੋਲੀਸ਼ਨ ਸਰਕਾਰ ਬਣਨੀ ਚਾਹੀਦੀ ਹੈ, ਘੱਟੋ ਘੱਟ ਤਿੰਨ ਪਾਰਟੀਆਂ ਨੂੰ ਜੋੜ ਕੇ, ਫੇਰ ਕੁਛ ਨਾ ਕੁਛ ਪੰਜਾਬ ਦਾ ਜਾਂ ਦੇਸ਼ ਦਾ ਭਲਾ ਹੋਣਾ ਹੈ।
ਤੁਹਾਨੂੰ ਲੱਗਦਾ ਅਵੇਅਰ ਹੋ ਜਾਣਗੇ ਲੋਕ?
ਬਿਲਕੁਲ, ਦੇਖੋ ਜੀ, ਆਪਾਂ ਐਫਰਟ ਤੇ ਕਰਨਾ ਹੈ ਨਾ। ਜੋ ਬਾਦਲ ਕਾ ਟੱਬਰ, ਜੋ ਕੈਪਟਨ ਕਾ ਟੱਬਰ ਕਰਦਾ ਸੀ, ਬੋਰਡ ਲਾ ਦਿਓ ਜੀ, ਆਹ ਹੋ ਗਿਆ ਜੀ, ਵਾਹ ਹੋ ਗਿਆ ਜੀ, ਗਰਾਊਂਡ ਤੇ ਕੁਝ ਵੀ ਨਹੀਂ।
ਕਿ akali dal akali dal ਕਰ ਰਹੇ ਹੋ, ਕਿਤੇ ਟਾਰਗੇਟ ਕਰ ਰਹੇ ਹੋ akali dal ਨੂੰ? ਚਾਹੇ ਕੋਈ ਵੀ ਦਲ ਹੋਵੇ, ਮੇਰਾ ਕਹਿਣ ਦਾ ਮਤਲਬ ਪੰਜਾਬ 'ਚ ਕਿਸੇ ਨੇ ਨਹੀਂ ਭਲਾ ਕੀਤਾ ਪੰਜਾਬ ਦਾ, ਪੰਜਾਬ ਦਾ ਕਰਜ਼ਾ ਵਧਿਆ ਜੀ।
ਮੈਨੂੰ ਮਾੜਾ ਜਿਹਾ ਦਿਓ ਨਾ ਟਾਈਮ। ਜੇ ਤਰਸ ਦੇ ਆਧਾਰ ਤੇ Rajiv Gandhi ਦੇ ਹੱਤਿਆਰੇ ਛੱਡੇ ਜਾ ਸਕਦੇ ਆ, ਬਿਲਕਿਸ ਬਾਨੋ ਵਾਲੇ ਛੱਡੇ ਜਾ ਸਕਦੇ ਆ, ਸੌਦਾ ਸਾਧ ਵਰਗੇ ਰੋਜ਼ ਪਰੋਲ ਤੇ ਭੇਜੇ ਜਾ ਸਕਦੇ ਆ, ਤੇ ਕੀ ਗੱਲ ਇਹਨਾਂ ਬੰਦੀ ਸਿੱਖਾਂ ਨੂੰ ਨਹੀਂ ਛੱਡਿਆ ਜਾ ਸਕਦਾ?
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਨਿਊਜ਼ ਤੇ। ਦੋਸਤੋ, ਅੱਜ ਲੁਧਿਆਣੇ ਵਿੱਚ ਗੁਰੂ ਨਾਨਕ ਭਵਨ ਵਿੱਚ ਪੰਜਾਬ ਬਚਾਓ ਇੱਕ ਸੈਮੀਨਾਰ ਕੀਤਾ ਜਾ ਰਿਹਾ, ਜਿੱਥੋਂ ਅਲੱਗ-ਅਲੱਗ ਬੁੱਧੀਜੀਵੀ ਆਏ ਹੋਏ ਨੇ। ਸਾਡੇ ਨਾਲ ਜਿਨ੍ਹਾਂ ਨਾਲ ਅਸੀਂ ਗੱਲ ਕਰਨ ਜਾ ਰਹੇ ਹਾਂ, ਸੁਖਬੀਰ ਸਿੰਘ ਜੀ ਖੋਸੇ ਨੇ, ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੈਂਬਰ ਨੇ। ਅਸੀਂ ਪੁੱਛਾਂਗੇ ਕਿ ਇੱਥੇ ਆਏ ਨੇ, ਕੀ ਇੱਥੇ ਪ੍ਰੋਗਰਾਮ ਹੋ ਰਿਹਾ, ਕੀ ਸੋਚਿਆ ਹੈ? ਸਰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਕੀ ਪ੍ਰੋਗਰਾਮ ਹੋ ਰਿਹਾ?
ਦੇਖੋ ਜੀ, ਪ੍ਰੋਗਰਾਮ ਇਹ ਹੈ ਕਿ ਹਰ 5 ਸਾਲ ਬਾਅਦ ਸਰਕਾਰਾਂ ਆਉਂਦੀਆਂ ਨੇ, ਬਣਦੀ ਲੋਕ ਚੁਣਦੇ ਨੇ, ਸਰਕਾਰਾਂ ਚਲੀਆਂ ਜਾਂਦੀਆਂ ਨੇ 5 ਸਾਲ ਰਾਜ ਕਰਕੇ, ਪਰ ਜਿਹੜੇ ਉਹ ਮੈਨੀਫੈਸਟੋ 'ਚ ਵਾਅਦੇ ਕਰਕੇ ਆਉਂਦੀਆਂ ਨੇ, ਉਹ ਕੋਈ ਪੂਰਾ ਨਹੀਂ ਕਰਦਾ। ਜਿਹਦੇ ਵਿੱਚ ਜਿਵੇਂ 97 ਦੀ ਸਰਕਾਰ ਬਾਦਲ ਪਰਿਵਾਰ ਦੀ ਸਰਕਾਰ ਸੀ, ਬਾਦਲ ਐਂਡ ਕੰਪਨੀ, akali dal ਕਹਿ ਲਈਏ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਨੌਜਵਾਨ ਖਾੜਕੂ ਸੰਘਰਸ਼ ਵਿੱਚ, ਹਥਿਆਰਬੰਦ ਸੰਘਰਸ਼ ਵਿੱਚ, ਜਾਂ ਦੂਜੇ ਸ਼ਬਦਾਂ 'ਚ ਉਹਨੂੰ ਮਿਲੀਟੈਂਸੀ ਦਾ ਦੌਰ ਵੀ ਕਹਿੰਦੇ ਸੀਗੇ, ਕਿ ਜਿਹੜੇ ਬੰਦੇ ਪੰਜਾਬ ਵਾਸਤੇ, ਪੰਥ ਵਾਸਤੇ ਜੂਝ ਕੇ ਲੜੇ ਆ, ਸ਼ਹਾਦਤਾਂ ਪ੍ਰਾਪਤ ਕੀਤੀਆਂ ਆ, ਜਾਂ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਆ, ਉਹਨਾਂ ਨੂੰ ਪਲੋਸਿਆ ਜਾਊਗਾ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ, ਉਹਨਾਂ ਦੇ ਹੱਕ ਹਕੂਕ ਦੀ ਰੱਖਿਆ ਕੀਤੀ ਜਾਊਗੀ। ਜਿਵੇਂ ਕਿ ਜਿਹੜੇ ਨੌਜਵਾਨਾਂ ਨੇ ਹਥਿਆਰ ਚੱਕੇ ਸਰਕਾਰਾਂ ਤੋਂ ਬਾਗੀ ਹੋ ਕੇ, ਉਹਨਾਂ ਦਾ ਸਾਰਾ ਉਹ ਕਰਨ ਵਾਸਤੇ, ਪਰ ਸਰਕਾਰ ਗਈ ਚਲੀ। ਜਿਵੇਂ ਕਿ ਆਪਾਂ ਲਾ ਲਈਏ ਵੀ ਇੱਥੇ ਬੇਅੰਤ ਸਿੰਘ ਮੁੱਖ ਮੰਤਰੀ ਹੋਏ ਆ, ਉਹਨਾਂ ਦੇ ਕਾਲ ਵਿੱਚ, ਕਾਰਜਕਾਲ ਵਿੱਚ ਅੱਤਿਆਚਾਰ ਹੁੰਦਾ ਸੀ। ਉਸ ਅੱਤਿਆਚਾਰ ਤੋਂ ਤੰਗ ਆ ਕੇ ਨੌਜਵਾਨਾਂ ਨੇ ਉਹਨਾਂ ਨੂੰ ਜਿਹੜਾ ਉਹਦਾ ਕਤਲ ਕਰ ਦਿੱਤਾ। ਬਾਅਦ ਵਿੱਚ ਉਹ ਸਾਡੇ ਸਤਿਕਾਰਯੋਗ ਜਗਤਾਰ ਸਿੰਘ ਹਵਾਰਾ ਜੀ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜੀ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਅਤੇ ਹੋਰ ਅਨੇਕਾਂ ਸਿੰਘ ਜਿਹੜੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ। ਹੁਣ ਸਜ਼ਾਵਾਂ ਸਾਡੀਆਂ ਪੂਰੀਆਂ ਹੋ ਗਈਆਂ, ਅਸੀਂ ਉਮਰ ਕੈਦ ਸਾਨੂੰ ਸੁਣਾਈ ਆ, ਅਸੀਂ 30-30 ਸਾਲ ਪੂਰੇ ਕਰ ਲਏ। 95 92 ਤੋਂ ਕੋਈ 92 ਤੋਂ ਕੋਈ 95 ਤੋਂ ਕੋਈ, ਸਾਰੇ ਜੇਲ੍ਹ 'ਚ ਹੈਗੇ ਆ। ਪਰ ਇੱਥੇ ਗੱਲ ਲੋਕਤੰਤਰ ਦੀ ਹੁੰਦੀ ਆ, ਇੱਥੇ ਫਰੀਡਮ ਦੀ ਹੁੰਦੀ ਆ। ਸਾਡੇ ਬੰਦੀ ਸਿੰਘ ਹਜੇ ਤੱਕ ਛੱਡੇ ਨਹੀਂ ਜਾ ਰਹੇ। ਇੱਕ ਮੁੱਦਾ ਤੇ ਇੱਥੇ ਇਹ ਹੈ।
ਠੀਕ ਹੈ ਜੀ।
ਬਹਿਬਲ ਤੇ ਬਰਗਾੜੀ, ਕੋਟਕਪੂਰਾ ਗੋਲੀਕਾਂਡ ਹੁੰਦਾ, ਬੇਅਦਬੀ ਹੁੰਦੀ ਹੈ 2015 'ਚ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ, ਸਰਕਾਰਾਂ ਆਉਂਦੀਆਂ, ਕੋਈ ਗੱਲ ਹਜੇ ਤੱਕ ਨਹੀਂ ਹੁੰਦੀ। ਇੱਕ ਮੁੱਦਾ ਉਹ ਇੱਥੇ ਅੱਜ ਵਿਚਾਰਿਆ ਜਾ ਰਿਹਾ। ਇੱਕ ਬੰਦੀ ਸਿੰਘਾਂ ਦੀ ਰਿਹਾਈ ਵਿਚਾਰੀ ਗਈ, ਇੱਕ ਕੋਟਕਪੂਰਾ ਗੋਲੀ ਹਾਂ ਬੇਅਦਬੀ ਵਿਚਾਰਿਆ ਜਾ ਰਿਹਾ।
ਬੇਅਦਬੀ ਦੀ।
ਦੂਜਾ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚੋਂ, ਉਹਦੀ ਹਜੇ ਤੱਕ ਕੋਈ ਗੱਲ ਨਹੀਂ ਹੋ ਰਹੀ, ਉਹ ਵੀ ਇੱਥੇ ਮੁੱਦਾ ਵਿਚਾਰਿਆ ਜਾ ਰਿਹਾ। ਪਾਣੀਆਂ ਦੇ ਉੱਤੇ ਸਿਆਸਤ ਬਹੁਤ ਕੀਤੀ ਜਾਂਦੀ ਹੈ, SYL 'ਤੇ ਸਿਆਸਤ ਕੀਤੀ ਜਾਂਦੀ ਆ, ਉਹ ਵੀ ਮੁੱਦਾ ਇੱਥੇ ਅੱਜ ਵਿਚਾਰਿਆ ਜਾ ਰਿਹਾ ਕਿ ਕੱਲੀਆਂ ਸ਼ਗੂਫੇ ਛੱਡੇ ਜਾਂਦੇ ਆ, ਉਹਦਾ ਸਾਰਥਕ ਹੱਲ ਨਹੀਂ ਕੀਤਾ ਜਾਂਦਾ। ਪੰਜਾਬ ਦੀ ਖੇਤੀ ਨੀਤੀ ਜਿਹੜੀ ਬਿਲਕੁਲ ਮਰਨ ਕਿਨਾਰੇ ਚਲ ਗਿਆ ਪੰਜਾਬ ਖੇਤੀ ਪੱਖੋਂ, ਪੰਜਾਬ ਕੰਗਾਲ ਹੋ ਗਿਆ, ਪੰਜਾਬ ਦਾ ਜਲ ਸਰੋਤ ਥੱਲੇ ਡਿੱਗਦਾ ਜਾ ਰਿਹਾ ਆਏ ਦਿਨ, ਉਲਟਾ ਹੜ੍ਹਾਂ ਦੀ ਮਾਰ ਪੈ ਰਹੀ ਹੈ, ਉਸ ਮੁੱਦੇ ਨੂੰ ਵੀ ਇੱਥੇ ਵਿਚਾਰਿਆ ਜਾ ਰਿਹਾ। ਭਾਵ ਕਿ ਪੰਜਾਬ ਦੇ ਨਾਲ ਸਿਆਸੀ ਲੋਕਾਂ ਵੱਲੋਂ ਕੀਤੇ ਧੋਖੇ ਨੂੰ ਅੱਜ ਇੱਥੇ ਗੁਰੂ ਨਾਨਕ ਦੇਵ ਭਵਨ ਵਿਖੇ ਵਿਚਾਰਿਆ ਜਾ ਰਿਹਾ।
ਨਹੀਂ, ਤੁਸੀਂ ਕਹਿੰਦੇ ਹੋ ਇਹ ਮੁੱਦੇ ਵਿਚਾਰੇ ਜਾ ਰਹੇ ਨੇ, ਜਿਨ੍ਹਾਂ ਤੁਸੀਂ akali dal ਦੀ ਗੱਲ ਕੀਤੀ, ਹੋਰ ਵੀ ਕਈ ਪਾਰਟੀਆਂ ਆਏ ਨੇ 70 ਸਾਲਾਂ 'ਚ, ਪਰ ਉਹ ਪਾਰਟੀ ਨੂੰ ਚੁਣਨ ਵਾਲੇ ਅਸੀਂ ਤੁਸੀਂ ਹੈ ਨਾ, ਪੰਜਾਬ ਦੀ ਜਨਤਾ ਹੀ ਨਾ।
ਜੀ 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 ਜੀ। ਬਸ ਇਹੀ ਅੱਜ ਇੱਥੇ ਸੈਮੀਨਾਰ ਦੇ ਵਿੱਚ ਚੰਗੇ ਚੰਗੇ ਬੁੱਧੀਜੀਵੀ ਬੁਲਾਰੇ ਬੁਲਾ ਕੇ ਪਬਲਿਕ ਦੇ ਰੂਬਰੂ ਕਰਾਇਆ ਜਾ ਰਿਹਾ ਕਿ ਜਦੋਂ ਅਸੀਂ ਖੰਡ ਲੈਂਦੇ ਹਾਂ, ਅਸੀਂ ਚੋਣ ਕਰਦੇ ਹਾਂ ਮੋਟੀ ਹੋਵੇ, ਚਾਹ ਪੱਤੀ ਦੇ ਦਾਣੇ ਸਾਫ਼ ਲੈਂਦੇ ਹਾਂ, ਮੋਠਾਂ ਦੀ ਦਾਲ ਖਰੀਦਦੇ ਹਾਂ ਅਤੇ ਚੰਗੇ ਦਾਣੇ ਲੈਂਦੇ ਹਾਂ, ਕੋਈ ਵੀ ਚੀਜ਼ ਬਾਜ਼ਾਰ 'ਚੋਂ ਲੈਂਦੇ ਹਾਂ, ਕੋਈ ਫਰੂਟ ਸਬਜ਼ੀ ਕੁਝ ਵੀ ਚੰਗਾ ਖਰੀਦਦੇ ਹਾਂ, ਪਰ ਜਦੋਂ ਅਸੀਂ ਸਰਕਾਰ ਚੁਣਨ ਵੇਲੇ ਅਸੀਂ ਅੱਖਾਂ ਨਾ ਮੂੰਦੀਏ, ਅਸੀਂ ਦੇਖੀਏ, ਕਿਉਂਕਿ ਮੇਰੀ ਅਤੇ ਤੁਹਾਡੀ ਦੋਨਾਂ ਦੀ ਵੋਟ ਇੱਕ ਮਾਇਨਾ ਰੱਖਦੀ ਆ। ਸਾਡੀ ਇਕੱਲੀ ਇਕੱਲੀ ਵੋਟ ਨਾਲ ਜਿਹੜੇ ਉਹ ਨੇਤਾ ਚੁਣੇ ਜਾਣੇ ਆ, ਔਰ ਜਿਹੜੀਆਂ ਗਲਤੀਆਂ ਅਸੀਂ ਪਿੱਛੇ ਕਰ ਬੈਠੇ ਹਾਂ ਉਹ ਅਗਾਂਹ ਨਾ ਹੋਣ, ਉਹਦੇ ਉੱਤੇ ਡਿਸਕਸ਼ਨ ਹੋ ਰਹੀ ਆ।
ਨਹੀਂ ਬਾਬਾ ਜੀ, ਅਗਰ ਵੋਟਰਾਂ ਦੀ ਗੱਲ ਕਰੀਏ ਤੇ ਕੁਝ ਵੋਟਰ ਇੱਦਾਂ ਦਾ ਜੋ ਲਾਲਚੀ ਹੈ।
ਜੀ।
ਲਾਲਚੀ ਕਿੱਦਾਂ ਹੈ ਕਿ ਉਹ ਪੈਸੇ 'ਤੇ ਵੋਟ ਪਾ ਦਿੰਦਾ ਹੈ, ਨਸ਼ੇ 'ਤੇ ਵੋਟ ਪਾ ਦਿੰਦਾ ਹੈ, ਐਵੇਂ ਦੀ ਬੜੇ ਦੇ ਵਕਾਰ ਨੇ ਜਿਹਨਾਂ 'ਤੇ ਉਹ ਵੋਟ ਪਾ ਦਿੰਦਾ।
ਜੀ। ਜੀ। ਜੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹ ਵੋਟਰਾਂ ਨੂੰ ਅਵੇਅਰ ਕਰਨ ਦੀ ਲੋੜ ਹੈ?
ਉਹੀ ਕੀਤਾ ਜਾ ਰਿਹਾ ਨਾ, ਇਹੀ ਤਾਂ ਹੀ ਇਹਨੂੰ ਆਪਾਂ ਜੇ ਪੰਜਾਬੀ 'ਚ ਕਹਿ ਲਈਏ ਵੀ ਨੁੱਕੜ ਮੀਟਿੰਗ, ਜਾਂ ਇਹ ਇੱਕ ਇੱਥੇ ਗੁਰੂ ਨਾਨਕ ਦੇਵ ਭਵਨ ਨੂੰ ਬਹਿਣ ਦਾ ਸਾਧਨ ਹੈਗਾ, ਠੀਕ ਹੈਗਾ, ਬੁਲਾ ਕੇ ਇਹੀ ਅਵੇਅਰ ਕੀਤਾ ਜਾ ਰਿਹਾ ਪਬਲਿਕ ਨੂੰ। ਇਹਦੇ ਬਿਲਕੁਲ, ਦੇਖੋ ਜੀ, ਆਪਾਂ ਐਫਰਟ ਤੇ ਕਰਨਾ ਹੈ ਨਾ, ਸਾਰੇ ਹੀ ਕਰਦੇ ਨੇ ਐਫਰਟ, ਅਤੇ ਲੋਕ ਅਧਿਕਾਰ ਲਹਿਰ ਵਾਲੇ ਵੀਰ ਜਿਹੜਾ ਕਰ ਰਹੇ ਨੇ ਚੰਗਾ ਉਪਰਾਲਾ, ਕਿਉਂਕਿ ਵੇਖੋ ਬਾਕੀ ਪੋਲੀਟੀਕਲ ਪਾਰਟੀਆਂ ਆਪਣੀਆਂ ਆਪਣੀਆਂ ਪੰਥ ਦਾ ਨਾਲ ਲਖਵਾ ਲਾਉਂਦੇ ਨੇ, ਇਹ ਵਿਚਾਰੇ ਆਮ ਨੇ, ਪੰਥ ਦਾ ਲਖਵਾ ਨਹੀਂ ਇਹਨਾਂ ਨੇ ਨਾਲ ਲਾਇਆ ਹੋਇਆ।
ਨਹੀਂ ਤੁਹਾਨੂੰ ਲੱਗਦਾ ਅਵੇਅਰ ਹੋ ਜਾਣਗੇ ਲੋਕ?
ਕਿ
ਸਰ ਕੱਲ੍ਹ ਨੂੰ ਇਹ ਨਾ ਸਿਆਸਤਦਾਨ ਹੋ ਜਾਣ, ਇਹ ਨਾ ਇਲੈਕਸ਼ਨ ਲੜਨ ਪੈਣ।
ਜੇ ਇਹ ਕੁਝ ਕਰਨਗੇ ਅਤੇ ਜਿੱਦਾਂ ਬਦਲਾਅ ਵਾਲੇ ਹੁਣ ਦੇਖੋ ਅੱਜ ਤੋਂ 2-3 ਸਾਲ ਪਹਿਲਾਂ ਕੀ ਹਾਲ ਸੀਗਾ ਕਿ ਲੋਕ ਕਹਿੰਦੇ ਸੀ ਵਾਹ ਬਈ ਵਾਹ bhagwant mann, ਵਾਹ ਬਈ ਵਾਹ। ਅੱਜ bhagwant mann ਠਾਹ ਬਈ ਠਾਹ ਹੋ ਰਹੀ ਹੈ ਨਾ, ਮਤਲਬ।
ਨਹੀਂ ਤਾਂ ਹੁਣ ਪੰਜਾਬ ਦੀ ਜਨਤਾ ਬਦਲਾਅ ਹੀ ਕਰਦੀ ਰਹੂਗੀ, ਕਿਉਂਕਿ ਪੰਜਾਬ ਦੀ ਜਨਤਾ ਵਿਕਾਸ ਚਾਹੁੰਦੀ ਆ। ਹੁਣ 70 ਸਾਲ 'ਚ ਦੋ ਦੋ ਕੁ ਪਾਰਟੀਆਂ ਸੀ, ਪੰਜਾਬ ਕੋਲ ਕੋਈ ਆਪਸ਼ਨ ਨਹੀਂ ਸੀ।
ਜੀ।
ਹੁਣ ਇਹ ਆਪਸ਼ਨ ਆਇਆ ਪੰਜਾਬ, ਮਤਲਬ ਤੁਸੀਂ ਕਹਿੰਦੇ ਹੋ ਕਿ ਹੁਣ ਪੰਜਾਬ ਦਾ ਜਿਹੜਾ ਵੋਟਰ ਹੈ ਜਾਂ ਪੰਜਾਬ ਦੀ ਜਿਹੜੀ ਜਨਤਾ, ਉਹ ਬਦਲਾਅ ਵਿੱਚ ਹੀ ਰਵੇ ਕਿ ਕਦੇ ਕਿਸੇ।
ਜੀ। ਦੇਖੋ ਜੀ, ਮੈਂ ਤਾਂ ਇਹ ਕਹਿਣਾ ਕਿ ਕੋਲੀਸ਼ਨ ਸਰਕਾਰ ਬਣਨੀ ਚਾਹੀਦੀ ਹੈ, ਘੱਟੋ ਘੱਟ ਤਿੰਨ ਪਾਰਟੀਆਂ ਨੂੰ ਜੋੜ ਕੇ, ਫੇਰ ਕੁਛ ਨਾ ਕੁਛ ਪੰਜਾਬ ਦਾ ਜਾਂ ਦੇਸ਼ ਦਾ ਭਲਾ ਹੋਣਾ ਆ। ਜਿੰਨਾ ਚਿਰ ਇੱਕ ਤਰਫਾ ਬਹੁਮਤ ਮਿਲਦਾ ਰਹਿਣਾ ਆ, ਉਨਾ ਚਿਰ ਭਲਾ ਨਹੀਂ ਹੋਣਾ, ਨਾ ਦੇਸ਼ ਦਾ ਨਾ ਪੰਜਾਬ ਦਾ। ਕਿਉਂਕਿ ਜਿਹਨੂੰ ਅਸੀਂ ਪੂਰਨ ਬਹੁਮਤ ਦੇ ਦਿੰਦੇ ਹਾਂ, ਉਹ ਇਹ ਸੋਚ ਲੈਂਦਾ ਕਿ ਲੋਕ ਮੂਰਖ ਆ, ਲੋਕਾਂ ਨੇ ਮੈਨੂੰ ਚੁਣ ਦਿੱਤਾ, ਹੁਣ ਮੈਂ ਕਿਸੇ ਦਾ ਕੰਮ ਕੋਈ ਕਰਨਾ ਨਹੀਂ ਹੈ। ਇਹ ਵੀ ਤਾਂ ਜਿਹੜੇ ਮੌਜੂਦਾ ਹੈਗੇ, ਇਹ ਵੀ ਤਾਂ ਇਕੱਲੀਆਂ ਗੱਲਾਂ ਹੀ ਕਰ ਰਹੇ ਨੇ ਨਾ, ਰੌਲਾ ਹੀ ਪਾ ਰਹੇ ਨੇ ਇਕੱਲੀਆਂ ਗੱਲਾਂ ਕਰਕੇ। ਅਖਬਾਰੀ ਜੋ ਬਾਦਲ ਕਾ ਟੱਬਰ, ਜੋ ਕੈਪਟਨ ਕਾ ਟੱਬਰ ਕਰਦਾ ਸੀ, ਬੋਰਡ ਲਾ ਦਿਓ ਜੀ, ਆਹ ਹੋ ਗਿਆ ਜੀ, ਵਾਹ ਹੋ ਗਿਆ ਜੀ, ਗਰਾਊਂਡ 'ਤੇ ਕੁਝ ਵੀ ਨਹੀਂ ਇਕੱਲਾ।
ਬਾਬਾ ਜੀ, ਮੈਂ ਇੱਕ ਬੇਨਤੀ ਕਰਦਾ, ਜੇਕਰ ਪੰਥ ਦੀ ਗੱਲ ਕਰੀਏ, ਪੰਥ ਕੋਲ SGPC ਆ, ਉਹਦੇ ਕੋਲ ਬੜਾ ਫੰਡ ਹੈ, ਉਹਨੇ ਨੌਜਵਾਨਾਂ ਦਾ ਕੀ ਸਵਾਰਿਆ ਹੈ?
ਜੀ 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 ਜੀ।
ਨੌਜਵਾਨ ਤਾਂ ਸਾਰਾ ਵਿਦੇਸ਼ ਜਾ ਰਿਹਾ। ਮੇਰੇ ਕਹਿਣ ਦਾ ਮਤਲਬ ਕਿ ਸਕੂਲ ਨੇ ਚੰਗੇ ਚੰਗੇ ਜਿਹੜੇ ਇਹਨਾਂ ਦੁਆਰਾ ਚਲਾਏ ਜਾ ਰਹੇ ਨੇ, ਕਈ ਅਕੈਡਮੀਆਂ ਨੇ।
ਹੂੰ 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 ਹੂੰ।
ਮੇਰਾ ਇਹ ਕੁਐਸਚਨ ਹੈ ਕਿ ਉਹਨਾਂ ਨੇ ਕੀ ਸਵਾਰਿਆ ਨੌਜਵਾਨਾਂ ਦਾ? ਨੌਜਵਾਨ ਤਾਂ ਬਾਹਰ ਨੂੰ ਪਲਾਨ ਕਰ ਰਿਹਾ, ਉਹਦੇ ਤੋਂ ਗੁਲਾਮੀ ਕਰ ਰਿਹਾ ਜਾ ਕੇ।
ਜੇ ਪੰਥ ਦਾ ਕੁਛ ਬਾਦਲ ਪਰਿਵਾਰ ਨੇ ਸਵਾਰਿਆ ਹੁੰਦਾ, SGPC ਨੇ ਸਵਾਰਿਆ ਹੁੰਦਾ, ਤੇ bhagwant mann ਵਰਗਾ ਮੁੱਖ ਮੰਤਰੀ ਨਾ ਬਣਦਾ। ਇਹ ਨਾ ਸਵਾਰਨ ਦੀ ਬਦੌਲਤ ਹੈ। ਪੰਥ ਤੇ ਪੰਜਾਬ, ਭਾਵੇਂ ਕਿ ਅਸੀਂ ਦੋਨੇ ਦੋ ਵੇਸ਼ਭੂਸ਼ਾ 'ਚ ਹਾਂ, ਤੁਸੀਂ ਕੱਟ ਵਾਲੇ ਹੋ ਤੇ ਮੈਂ ਪੱਗ ਵਾਲਾ, ਹੋ ਸਕਦਾ ਸਾਡਾ ਧਰਮ ਵੀ ਵੱਖਰਾ ਵੱਖਰਾ ਹੋਵੇ, ਪਰ ਪੰਜਾਬ ਤੇ ਪੰਥ, ਪੰਜਾਬ ਤੇ ਧਰਮ ਇਹਦੀਆਂ ਰਗਾਂ ਵਿੱਚ ਆ ਪੰਜਾਬੀ ਦੇ। ਪਰੰਤੂ ਪੰਜਾਬੀਆਂ ਨੇ ਇਹਨਾਂ ਨੂੰ, ਮਤਲਬ ਸੋ ਕਾਲਡ akali dal ਵਾਲਿਆਂ ਨੂੰ ਬਹੁਤ ਚਿਰ, ਲੰਮਾ ਚਿਰ ਸਿਆਸਤ ਸੱਤਾ ਦੇ ਕੇ ਛੱਡੀ।
ਕਿ akali dal akali dal ਕਰ ਰਹੇ ਹੋ, ਕਿਤੇ ਟਾਰਗੇਟ ਕਰ ਰਹੇ ਹੋ akali dal ਨੂੰ? ਚਾਹੇ ਕੋਈ ਵੀ ਦਲ ਹੋਵੇ, ਮੇਰਾ ਕਹਿਣ ਦਾ ਮਤਲਬ ਪੰਜਾਬ 'ਚ ਕਿਸੇ ਨੇ ਨਹੀਂ ਭਲਾ ਕੀਤਾ ਪੰਜਾਬ ਦਾ।
ਨਹੀਂ ਨਹੀਂ, ਇਹ
ਪੰਜਾਬ ਦਾ ਕਰਜ਼ਾ ਵਧਿਆ ਜੀ।
ਮੈਨੂੰ ਮਾੜਾ ਜਿਹਾ ਦਿਓ ਨਾ ਟਾਈਮ। congress ਆਈ, ਗੁਟਕਾ ਸਾਹਿਬ ਹੱਥ 'ਚ ਫੜਿਆ, ਗੱਲਾਂ ਕੀਤੀਆਂ, ਕੁਝ ਨਹੀਂ ਬਣਿਆ। ਚੰਨੀ ਆਇਆ, ਕਹਿੰਦੇ ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਬਹਿਬਲ ਬਰਗਾੜੀ ਕੋਟਕਪੂਰਾ 328 ਸਰੂਪ, ਕੋਈ ਮਸਲਾ ਹੱਲ ਨਹੀਂ ਹੋਇਆ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ। ਜੇ Rajiv Gandhi ਦੇ ਹਤਿਆਰੇ ਬਖਸ਼ੇ ਜਾ ਸਕਦੇ ਆ, ਛੱਡੇ ਜਾ ਸਕਦੇ ਆ, ਬਿਲਕਿਸ ਬਾਨੋ ਦੇ ਹਤਿਆਰੇ ਛੱਡੇ ਜਾ ਸਕਦੇ ਆ, ਤੇ ਇਹਨਾਂ ਨੂੰ ਹੁਣ 30-30 ਸਾਲ ਹੋ ਗਏ, ਹੁਣ ਤਾਂ ਬੁੱਢੇ ਹੋ ਗਏ ਉਹ, ਜਵਾਨੀ 'ਚ ਗਿਆ ਸੀ ਤੇ ਬੁਢੇਪਾ ਆ ਗਿਆ। ਮਤਲਬ ਅਸੀਂ ਇੱਥੇ ਘੁੱਟਿਆ ਘੁੱਟਿਆ ਮਹਿਸੂਸ ਕਰ ਰਹੇ ਹਾਂ। ਪਾਰਟੀ ਚਾਹੇ akali dal ਆਈ ਜਾਵੇ, ਚਾਹੇ congress ਆ ਜਾਏ, ਚਾਹੇ ਆਮ ਆਦਮੀ ਆ ਜਾਏ, ਕੋਈ ਆ ਜਾਏ, ਆਈਆਂ ਨੇ ਜਿੰਨੀਆਂ ਹੁਣ ਤੱਕ, ਉਹ ਹੁਣ ਇਹੀ ਐਨਾਲਿਸਿਸ ਹੋ ਰਿਹਾ ਹੈ ਕਿ ਅੱਗੇ ਵਾਸਤੇ ਕੋਈ ਚੰਗੇ, ਕੋਈ ਐਡਵੋਕੇਟ, ਕੋਈ ਡਾਕਟਰ, ਕੋਈ ਇੰਜੀਨੀਅਰ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਬੰਦੀ ਸਿੱਖ ਨੇ ਉਹਨਾਂ ਨੂੰ ਮਾਫੀ ਮਿਲਣੀ ਚਾਹੀਦੀ, ਉਹਨਾਂ ਨੂੰ ਸਜ਼ਾ ਮਾਫ ਹੋਣੀ ਚਾਹੀਦੀ।
ਬੰਦੀ ਸਿੰਘਾਂ ਨੂੰ ਮਾਫੀ ਮਿਲਣੀ ਚਾਹੀਦੀ, ਤਾਂ ਹੀ ਮਿਲੂਗੀ ਜੇ ਕੋਈ ਮਨੁੱਖਤਾ ਦੇ ਰਖਵਾਲੇ।
ਰਾਜੋਆਣਾ ਸਾਹਿਬ ਕਹਿ ਰਹੇ ਨੇ ਮੈਂ ਮਾਫੀ ਦੀ ਅਪੀਲ ਹੀ ਨਹੀਂ ਕਰਦਾ, ਉਹ ਤਾਂ ਕਹਿੰਦੇ ਨੇ ਮੈਨੂੰ ਸਜ਼ਾ ਦੇਣੀ ਸਜ਼ਾ ਦਿਓ।
ਨਹੀਂ,
ਤੁਸੀਂ ਕਹਿ ਰਹੇ ਹੋ ਕਿ ਮਾਫੀ, ਮਾਫੀ ਇੱਕ ਵਰਡ ਸ਼ਬਦ ਕਿੱਦਾਂ ਦਾ ਹੋ ਗਿਆ?
ਮੇਰੀ ਮੁਆਫੀ ਨਹੀਂ, ਤੁਸੀਂ ਮੇਰੇ ਖਿਆਲ ਆਪਾਂ ਸ਼ਬਦ ਨੂੰ ਘੁਮਾ ਲਿਆ ਆ। ਉਹਨਾਂ ਨੇ ਕਿਹਾ ਕਿ ਮੈਨੂੰ ਜੋ ਕੀਤਾ ਉੱਤੇ ਪਛਤਾਵਾ ਨਹੀਂ, ਤੇ ਉਹਨੂੰ ਸਜ਼ਾ ਸੁਣਾਤੀ। ਫਿਰ 14 ਸਾਲ ਤੁਸੀਂ ਫਾਂਸੀ, ਕਿਸੇ ਬੰਦੇ ਨੂੰ ਕਹਿ ਤੈਨੂੰ ਫਾਂਸੀ ਦੇਣੀ ਆ ਤੇ 14 ਸਾਲ ਫਾਂਸੀ ਨਾ ਦਿਓ, ਕਿੱਧਰ ਨੂੰ ਗਿਆ ਕਾਨੂੰਨ? ਮੁਆਫੀ ਨਹੀਂ, ਉਹਨਾਂ ਨੂੰ ਫਿਰ ਤਰਸ ਦੇ ਬਿਹਾਵ ਦੇ ਉੱਤੇ, ਜੇ ਇੱਥੇ ਲੋਕ ਰਾਜ ਆ, ਜੇ ਇੱਥੇ ਲੋਕਤੰਤਰ ਆ, ਜੇ ਇੱਥੇ ਕੋਈ ਕਦਰ ਕੀਮਤ ਹੈਗੀ ਆ ਮਨੁੱਖਤਾ ਦੀ, ਤੇ ਕੋਈ ਸਜ਼ਾ ਦਾ ਵੀ ਕੋਈ ਹੁੰਦਾ। ਅਸੀਂ ਕਹਿ ਰਹੇ ਹਾਂ ਨਾ, ਭਾਵੇਂ ਰਾਜੋਆਣਾ ਸਾਹਿਬ ਨਹੀਂ ਕਹਿ ਰਹੇ, ਜੇ ਤਰਸ ਦੇ ਆਧਾਰ ਤੇ Rajiv Gandhi ਦੇ ਹੱਤਿਆਰੇ ਛੱਡੇ ਜਾ ਸਕਦੇ ਆ, ਬਿਲਕਿਸ ਬਾਨੋ ਵਾਲੇ ਛੱਡੇ ਜਾ ਸਕਦੇ ਆ, ਸੌਦਾ ਸਾਧ ਵਰਗੇ ਰੋਜ਼ ਪਰੋਲ ਤੇ ਭੇਜੇ ਜਾ ਸਕਦੇ ਆ, ਤੇ ਕੀ ਗੱਲ ਇਹਨਾਂ ਬੰਦੀ ਸਿੱਖਾਂ ਨੂੰ ਨਹੀਂ ਛੱਡਿਆ ਜਾ ਸਕਦਾ?
ਚਲੋ ਮਿਹਰਬਾਨੀ ਜੀ, ਸਾਡੇ ਨਾਲ ਗੱਲ ਕੀਤੀ। ਬਿਲਕੁਲ ਜੀ, ਇੱਥੇ ਪੰਜਾਬ ਨੂੰ ਲੈ ਕੇ ਪੰਜਾਬ ਦਾ ਚਿੰਤਨ ਹੋ ਰਿਹਾ। ਕਈ ਬੁੱਧੀਜੀਵੀ ਆਏ ਨੇ, ਬੁੱਧੀਜੀਵੀ ਆਪਣੇ ਆਪਣੇ ਗਿਆਨ ਦੁਆਰਾ ਇੱਕ ਮਾਰਗਦਰਸ਼ਨ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਪ੍ਰੇਰਣਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਕਿੰਨਾ ਕੁ ਪੰਜਾਬ ਪ੍ਰੇਰਿਤ ਹੋਊਗਾ, ਵੋਟਰ ਕਿੰਨੇ ਕੁ ਪ੍ਰੇਰਿਤ ਹੋਣਗੇ ਇਸ ਗੱਲਾਂ ਤੋਂ, ਇਹ ਤਾਂ ਆਉਣ ਵਾਲਾ ਸਮੇਂ ਦੱਸੂਗਾ। ਲੇਕਿਨ ਪੰਜਾਬ ਸਮੇਂ-ਸਮੇਂ ਤੇ ਕੁੱਟਿਆ ਤੇ ਲੁੱਟਿਆ ਗਿਆ, ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਦਾ ਕਰਜ਼ਾ ਕਹਿ ਰਿਹਾ। ਧੀਮੇ ਧੀਮੇ ਪੰਜਾਬ ਦਾ ਕਰਜ਼ਾ ਵੱਧ ਰਿਹਾ, ਘੱਟ ਨਹੀਂ ਰਿਹਾ। ਸੋਚਣ ਵਿਚਾਰਨ ਦੀ ਗੱਲ ਹੈ। ਸਾਡਾ ਨੌਜਵਾਨ Canada, America, New Zealand, Australia ਜਾ ਰਿਹਾ। ਕਿਉਂ ਜਾ ਰਿਹਾ? ਕਿਉਂਕਿ ਕਹਿੰਦੇ ਨੇ ਪੰਜਾਬ ਵੀਰਾਂ, ਫਕੀਰਾਂ, ਪੀਰਾਂ ਦੀ ਧਰਤੀ ਹੈ। ਇਹ ਸੋਚਣਾ ਪੈਣਾ ਸਾਨੂੰ, ਇਹ ਵਿਚਾਰਨਾ ਪੈਣਾ ਤੇ ਪ੍ਰੈਕਟੀਕਲੀ ਸਾਨੂੰ ਲਾਗੂ ਕਰਨਾ ਪੈਣਾ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਪੰਜਾਬ ਪੂਰੇ ਹਿੰਦੁਸਤਾਨ 'ਚ ਸਭ ਤੋਂ ਥੱਲੜਾ ਪ੍ਰਦੇਸ਼ ਹੋ ਜਾਊਗਾ, ਜੋ ਕਦੇ ਸਭ ਤੋਂ ਪਹਿਲਾਂ ਸੀ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਅਰਵਿੰਦਰ ਸਰਾਂ।